ਯਾਰ, ਓ ਹੈਲੋ, ਉਹ ਭਰਾਵਾ, ਨਿਬੜਨ ਲੱਗੀ ਗੱਲ, ਤੂੰ ਫੇਰ ਪੈਨ ਮਾਰਦਾ ਵਿੱਚ ਯਾਰ, ਤੂੰ ਚੁੱਪ ਕਰ ਜਾ ਦੋ ਮਿੰਟ। ਪਰ ਮੈਂ ਇਹ ਕਹਿਣਾ ਵੀ ਗੁਰੂ ਘਰਾਂ ਦਾ ਕੇਸ ਅਸੀਂ ਕਚਹਿਰੀ 'ਚ ਨਾ ਲਿਜਾਈਏ ਸਰਕਾਰ ਵਾਲੀ 'ਚ, ਅਸੀਂ ਉੱਥੇ ਖਾਕੀ ਵਰਦੀ ਵਾਲਿਆਂ ਕੋਲੇ ਲਿਜਾ ਕੇ ਆਪਣਾ ਜਲੂਸ ਨਾ ਕਢਾਈਏ। ਬਾਬਾ, ਨਿਬੜ ਲੈਣ ਦੇ ਯਾਰ, ਸਰਪੰਚ ਸਾਹਿਬ, ਨਿਬੜ ਲੈਣ ਦੇ ਗੱਲ ਨੂੰ।
ਗ੍ਰੰਥੀ ਨੇ ਹੀ ਵੱਧ ਲੜਾਈ ਪਵਾਈ ਆ ਕਿ ਗ੍ਰੰਥੀ ਨਾ ਇਦੋਂ ਮਹੀਨਾ ਪਹਿਲਾਂ ਗ੍ਰੰਥੀ ਦੀ ਸੇਵਾ ਤੋਂ ਛੁੱਟੀ ਕੀਤੀ ਸੀਗੀ ਵੀ ਕਿਸੇ ਕਾਰਨ ਪ੍ਰਧਾਨ ਸਾਹਿਬ ਨਾਲ ਨਹੀਂ ਬਣ ਰਹੀ ਸੀਗੀ, ਉਹਦੇ ਕਰਕੇ ਛੁੱਟੀ ਕੀਤੀ ਸੀਗੀ। ਜਦੋਂ ਛੁੱਟੀ ਕੀਤੀ ਤੇ ਇਹ ਨੇ ਮੁੜ ਕੇ ਵੀ ਐਂ ਕਲੇਸ਼ ਵਧਾਤਾ। ਉਹ ਜਦੋਂ ਵਧਣ ਨਾ ਕਰਦੇ ਕਲੇਸ਼, ਪ੍ਰਧਾਨ ਸਾਹਿਬ ਨੇ ਮੈਨੂੰ ਤੜਕੇ ਸੱਦਿਆ ਸੀਗਾ। ਉੱਥੇ ਸੱਦਣ ਨਾਲ ਮੈਂ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ ਬਾਹਰ ਆਇਆ ਜੀ। ਇਹ ਮੁੜ ਕੇ ਜਿਨ੍ਹਾਂ ਦੀ ਦਸਤਾਰ ਲੱਥੀ ਆ, ਇਹਨਾਂ ਨੇ ਮੁੜ ਕੇ ਬਾ- ਮੱਥਾ ਵੀ ਨਹੀਂ ਗੁਰਦੁਆਰਾ ਸਾਹਿਬ ਟੇਕਿਆ ਤੇ ਮੁੜ ਕੇ ਆਉਣ ਸਾਰ ਹੀ ਮੇਰੇ ਨਾਲ ਤੇ ਪ੍ਰਧਾਨ ਨਾਲ ਇਹ ਲੜ ਪਿਆ। ਉਹਦੇ ਕਰਕੇ ਵੀ ਜਦੋਂ ਲੜਾਈ ਹੋਣ ਨਾ ਇਹਨਾਂ ਨੇ ਮੁੜ ਕੇ ਸਾਡੇ ਲਈ ਇੱਟਾਂ ਵੀ ਚਲਾਈਆਂ, ਮੁੜ ਕੇ ਲੜਾਈ ਹੋਣ ਨਾਲ ਦਸਤਾਰ ਲਹਿ ਗਈ ਆਈ। ਦਸਤਾਰ ਲਹਿਣ ਨਾਲ ਤੇ ਬਸ ਆਹ ਮਸਲਾ ਉੱਠ ਖੜਿਆ ਜੀ। ਇੰਨੀ ਹਾਂਜੀ, ਹੁਣ ਨਿਬੜ ਚੁੱਕਿਆ ਜੀ।
ਨਿਬੜ ਚੁੱਕਿਆ? ਤੇ ਅੱਗੇ ਤੋਂ ਕੋਈ ਮਾਮਲਾ ਖੜਾ ਹੋਣ ਦੀ ਸੰਭਾਵਨਾ ਹੈ ਕਿ ਬਸ ਠੀਕ ਆ?
ਚਲੋ ਜੀ, ਹਾਏ ਵੈਸੇ ਤਾਂ ਠੀਕ ਆ, ਗਾਂਹ ਮਹਾਰਾਜ ਨੂੰ ਪਤਾ ਜੀ। ਵੈਸੇ ਤਾਂ ਹਜੇ ਠੀਕ ਆ, ਗਾਂਹ ਵੇਖੀ ਜਾਊ ਕੀ ਬਣਦਾ ਜੀ।
ਮ- ਮੈਂ ਸੁਖਦੇਵ ਸਿੰਘ ਸਨ of ਕੀਰੀਆ ਸਿੰਘ, ਪਿੰਡ ਨੱਥੂਵਾਲਾ ਗਰਬੀ, ਪ੍ਰਧਾਨ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ। ਇਹ ਜੋ ਮਸਲਾ ਅੱਜ ਦਸਤਾਰ ਦਾ ਮਸਲਾ ਲਹਿਣ ਦਾ ਅੱਜ ਸ਼ੁਰੂ ਹੋਇਆ ਸੀ, ਇਹ ਸਿਰਫ ਇੱਕ ਗ੍ਰੰਥੀ ਸਿੰਘ ਦੀ ਇੱਕ ਊਣਤਾਈ ਸੀ, ਜੋ ਮਰਗ ਤੇ ਗ੍ਰੰਥੀ ਸਿੰਘ ਨੇ ਚਮਕੌਰ ਸਿੰਘ ਦੇ ਅ, ਸਹਿਜ ਪਾਠ ਦੇ ਵਿੱਚ ਊਣਤਾਈ ਕੀਤੀ ਸੀ, ਜਿਸ ਵਿੱਚ ਉਸਨੇ ਗੁਰਬਾਣੀ ਦੇ ਅੱਸੀ ਅੰਗ ਨਾ ਪੜ੍ਹਨ ਦੇ ਬਾਵਜੂਦ ਭੋਗ ਪਾਏ ਗਏ ਸਨ। ਉਸ ਕਰਕੇ ਅਸੀਂ ਇਹ ਸੇਵਾ ਸੀ ਜਿਹੜੀ, ਇਹਨੂੰ ਸੇਵਾ ਮੁਕਤ ਕਰਨਾ ਚਾਹੁੰਦੇ ਸੀ। ਪਰ ਇਹ ਬੱਚਾ ਜਿਹੜਾ ਆਇਆ ਸੀ, ਇਹ ਗ੍ਰੰਥੀ ਸਿੰਘ ਨੇ ਆ ਅ, ਇਸ ਨੂੰ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਮੋਟ ਕੀਤਾ, ਪਰ ਇਹ ਬੱਚਾ ਲੱਛਣਾਂ ਦਾ ਮੈਨੂੰ ਠੀਕ ਨਹੀਂ ਸੀ ਲੱਗਿਆ ਤੇ ਮੈਂ ਸਿਰਫ ਗ੍ਰੰਥੀ ਸਿੰਘ ਨੂੰ ਬੇਨਤੀ ਕੀਤੀ ਸੀ ਕਿ ਇਸ ਬੱਚੇ ਨੂੰ ਸਭ ਵੱਡੀ ਜ਼ਿੰਮੇਵਾਰੀ ਦੇਣ ਤੋਂ ਇਨਕਾਰ ਕਰ ਦਿਓ। ਉਸ ਕਰਕੇ ਹੀ ਅੱਜ ਇਹ ਮਸਲਾ ਭਖਿਆ। ਉਹ ਆਪਦੀ ਜ਼ਬਰਦਸਤੀ ਵਿਖਾਉਣ ਦੇ ਬਾਵਜੂਦ ਜਦੋਂ ਆਪਸ ਵਿੱਚ ਦੀ ਧੱਕੋ ਮੁੱਕੀ ਹੋਏ ਤਾਂ ਦਸਤਾਰ ਲਹਿ ਗਈ। ਇਸ ਕਰਕੇ ਇਹ ਮਸਲਾ ਸੀ ਜਿਹੜਾ ਇਹ ਗੰਭੀਰ ਹੋਇਆ ਸੀ ਤੇ ਅੱਜ ਉਹੀ ਮਸਲਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੀ ਨਿਬੜ ਚੁੱਕਿਆ ਹੈ।
ਕੀ ਕਹਿਣਾ ਚਾਹੋਗੇ ਅੱਗੇ ਸੰਗਤਾਂ ਨੂੰ ਤੇ ਅਸੀਂ ਸਾਰੇ ਬਈ?
ਸੰਗਤਾਂ ਨੂੰ ਸਾਰੀਆਂ ਨੂੰ ਇਹ ਅ, ਕਹਿਣਾ ਚਾਹੁੰਦੇ ਆ ਵੀ ਅੱਗੇ ਤੋਂ ਇਹਨਾਂ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ ਹੈ ਵੀ ਜੇ ਕੋਈ ਵੀ ਬੰਦਾ ਜਾਂ ਕੋਈ ਵੀ ਆਦਮੀ ਆ ਜਿਹੜਾ ਗੁਰਸਿੱਖ ਆ, ਤੇ ਉਹਨੂੰ ਗੁਰੂ ਸਾਹਿਬ ਦੀ ਮਰਯਾਦਾ ਦੇ ਵਿੱਚ ਰਹਿ ਕੇ ਹੀ ਸਾਰੇ ਕੰਮ ਕਰਨੇ ਚਾਹੀਦੇ ਆ।
ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਸ਼ਦੀਪ ਸਿੰਘ, ਬ- ਗੁਰਦੁਆਰਾ ਬਾਬਾ ਜੀਵਨ ਸਿੰਘ ਦਾ ਗ੍ਰੰਥੀ ਸਿੰਘ ਹਾਂ। ਜੋ ਅੱਜ ਸਵੇਰੇ ਮੇਰੀ ਦਸਤਾਰ ਲਾਹੀ ਗਈ ਸੀ ਸਰਪੰਚ ਸਾਹਿਬ ਵੱਲੋਂ, ਉਹ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸਾਨੂੰ ਫੈਸਲਾ ਮਨਜ਼ੂਰ ਹੈ। ਸਰਪੰਚ ਸਾਹਿਬ ਤੋਂ ਮਾਫੀ ਵੀ ਮੰਗਾਈ ਗਈ ਹੈ, ਉਹ ਫੈਸਲਾ ਸਾਨੂੰ ਮਨਜ਼ੂਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੇਲੇ ਖੜੇ ਆ ਪਿੰਡ ਨੱਥੂ ਵਾਲਾ ਗਰਬੀ ਦੇ ਵਿੱਚ, ਜਿੱਥੇ ਗੁਰਦੁਆਰਾ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਦੇ ਗ੍ਰੰਥੀ ਸਿੰਘ ਦੇ ਨਾਲ ਇੱਕ ਝਗੜੇ ਦਾ ਮਸਲਾ ਸਾਹਮਣੇ ਆਇਆ। ਮਸਲਾ ਸੀਗਾ ਅ, ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਨ ਵਾਲੇ ਵਜ਼ੀਰ ਗ੍ਰੰਥੀ ਸਿੰਘ ਦੀ ਦਸਤਾਰ ਦੀ ਬੇਅਦਬੀ ਕਰਨ ਦਾ। ਪਰੰਤੂ ਅ, ਇੱਥੋਂ ਦੇ ਜਿਹੜੇ ਹੈਗੇ ਸੰਗਤ ਨੇ ਜਿਹੜਾ ਅ, ਦਵਿੰਦਰ ਸਿੰਘ ਹਰੀਵਾਲਾ ਤੇ ਹੋਰ ਸਿੱਖ ਜਥੇਬੰਦੀਆਂ ਤੱਕ ਇਹ ਅਪੀਲ ਕੀਤੀ ਕਿ ਮਸਲੇ ਨੂੰ ਜਿਹੜਾ ਹੈਗਾ ਗੰਭੀਰਤਾ ਦੇ ਨਾਲ ਲਿਆ ਜਾਵੇ ਤੇ ਨਾਲ ਦੀ ਨਾਲ ਜਿਹੜਾ ਹੈਗਾ ਇਹ ਸਿੱਖ ਪੰਥ ਦੀਆਂ ਭਾਵਨਾ ਨੂੰ ਭੜਕਾਉਣ ਵਾਲਾ ਜਾਂ ਬੇਅਦਬੀ ਵਾਲਾ ਮਾਮਲਾ ਸਾਹਮਣੇ ਆਇਆ। ਦਵਿੰਦਰ ਸਿੰਘ ਹੋਰਾਂ ਨੇ ਬਕਾਇਦਾ ਜਿਹੜਾ ਹੈਗਾ ਗੁਰੂ ਘਰ ਦੇ ਅ, ਗ੍ਰੰਥੀ ਸਿੰਘਾਂ ਦੇ ਨਾਲ ਤੇ ਪ੍ਰਬੰਧਕਾਂ ਦੇ ਨਾਲ ਵਿਚਾਰ ਕੀਤਾ। ਨਾਲ ਦੀ ਨਾਲ ਗ੍ਰਾਮ ਪੰਚਾਇਤ ਨੂੰ ਵੀ ਬਕਾਇਦਾ ਇਸ ਮਸਲੇ ਦੇ ਵਿੱਚ ਤਲਬ ਕੀਤਾ ਗਿਆ। ਉੱਥੇ ਜਿਹੜਾ ਹੈਗਾ ਦਵਿੰਦਰ ਸਿੰਘ ਹੋਰਾਂ ਦੀ ਠੋ- ਜਿਹੜੀ ਚੰ- ਠੋਸ ਅਗਵਾਈ ਤੇ ਨਾਲ ਦੀ ਨਾਲ ਅਗਾਂਹ ਵਧੂ ਸੋਚ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਹੈਗੇ ਆ ਸਿਧਾਂਤ ਮੁਤਾਬਕ ਇਹ ਫੈਸਲੇ ਨੂੰ ਜਿਹੜਾ ਹੈਗਾ ਅ, ਨਿਬੇੜ ਦਿੱਤਾ ਗਿਆ। ਉਹਨਾਂ ਲੋਕਾਂ ਨੇ ਜਿਨ੍ਹਾਂ ਵੱਲੋਂ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਜਾਂ ਬੇਅਦਬੀ ਕੀਤੀ ਗਈ ਸੀ, ਉਹਨਾਂ ਨੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਦੇ ਵਿੱਚ ਖਿਮਾ ਜਾਚਨਾ ਵੀ ਕੀਤੀ ਆ। ਪੁੱਛਦੇ ਆ ਦਵਿੰਦਰ ਸਿੰਘ ਜੀ, ਕੀ ਮਸਲਾ ਕੀ ਸੀਗਾ?
ਸਭ ਤੋਂ ਪਹਿਲਾਂ ਆਪ ਜੀ ਦਾ ਚੈਨਲ Sarpanch Today ਔਰ Sarpanch Today ਨੂੰ ਵੇਖ ਰਹੀਆਂ ਸੰਗਤਾਂ ਨੂੰ ਦਾਸ ਦਵਿੰਦਰ ਸਿੰਘ ਹਰੀਵਾਲਾ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮਸਲਾ ਸੀ, ਇਹ ਕੱਲ ਸ਼ਾਮੀ ਰਹਿਰਾਸ ਸਾਹਿਬ ਦਾ ਪਾਠ ਗੁਰਦੁਆਰਾ ਸਾਹਿਬ ਜਦੋਂ ਹੋ ਰਿਹਾ ਸੀ, ਇੱਕ ਨੌਜਵਾਨ ਇਸੇ ਨਗਰ ਦਾ ਟਕਸਾਲੀ ਸਿੰਘ ਆ, ਬਾਣਾ ਪਾਇਆ ਹੋਇਆ ਔਰ ਦਸਤਾਰ ਦਮਾਲਾ ਸਜਾਇਆ ਹੋਇਆ, ਉਹ ਪਾਠ ਕਰ ਰਿਹਾ ਸੀ।
ਜੀ। ਜੀ।
ਜਦੋਂ ਕਿ ਕੋਈ ਕਈ ਦਿਨ ਪਹਿਲਾਂ ਵਾਪਰੇ ਕਿਸੇ ਘਟਨਾਕ੍ਰਮ ਤੋਂ ਦੁਖੀ ਪਿੰਡ ਦੇ ਲੋਕਾਂ ਨੇ ਇਤਰਾਜ਼ ਕੀਤਾ ਤੇ ਆ ਕੇ ਪ੍ਰਧਾਨ ਸਾਹਿਬ ਨੇ ਗੁਰੂ ਘਰ ਦੇ ਵਜ਼ੀਰ ਨੂੰ ਕਿਹਾ ਵੀ ਇਸ ਲੜਕੇ ਨੂੰ ਪਾਠ ਕਰਨ ਤੋਂ ਰੋਕਿਆ ਜਾਵੇ। ਗੁਰੂ ਘਰ ਦੇ ਵਜ਼ੀਰ ਨੇ ਉਹਨੂੰ ਪਾਠ ਕਰਨ ਤੋਂ ਰੋਕਿਆ। ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਦੁਖਾਂਤ ਆ ਸਾਡਾ ਕਿ ਅਸੀਂ ਗੁਰੂ ਦੇ ਫਲਸਫੇ ਨੂੰ ਹੀ ਭੁੱਲੇ ਬੈਠੇ ਹਾਂ।
ਜੀ।
ਅਸੀਂ ਗੁਰੂ ਦੇ ਸਿਧਾਂਤ ਨੂੰ, ਗੁਰੂ ਦੇ ਅਸੂਲਾਂ ਨੂੰ ਭੁੱਲੇ ਬੈਠੇ ਹਾਂ, ਤਾਂ ਕਰਕੇ ਸਾਡੇ 'ਚ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ। ਇਹ ਸਾਡੀ ਅਣ ਮੈਂ ਕਹਿੰਦਾ ਵੀ ਅਨਪੜ੍ਹਤਾ ਕਹਿ ਲਓ, ਬੇਸਮਝੀ ਕਹਿ ਲਓ ਕਿ ਗੁਰੂ ਘਰ ਦੇ ਵਿੱਚ ਪਾਠ ਅੰਮ੍ਰਿਤਧਾਰੀ ਬੰਦਾ ਜਿਹਨੇ ਸੰਥਿਆ ਲਈ ਹੋਵੇ। ਮੈਂ ਉਸ ਲੜਕੇ ਨੂੰ ਪੁੱਛਿਆ ਕਿ ਕਾਕਾ ਤੂੰ ਸੰਥਿਆ ਲਈ ਆ? ਉਹਨਾਂ ਨੇ ਸੰਥਿਆ ਲਈ ਹੋਈ ਸੀ, ਉਹ ਸਪੀਕਰ 'ਤੇ ਪਾਠ ਕਰ ਸਕਦਾ। ਅਸੀਂ ਜਦੋਂ ਇਹੋ ਜਿਹੀ ਹਵਾ ਵਗੀ ਹੋਈ ਆ, ਸਾਡੇ ਬੱਚੇ ਪਤਿਤ ਪੁਣੇ ਦੀ ਹਨੇਰੀ 'ਚ ਵਹਿੰਦੇ ਤੁਰੇ ਜਾ ਰਹੇ ਆ, ਸਾਡੇ ਬੱਚੇ ਨਸ਼ਿਆਂ ਵਾਲੇ ਪਾਸੇ ਨੂੰ ਜਾ ਰਹੇ ਆ, ਤੇ ਹਰ ਮਾਂ-ਬਾਪ ਸੋਚਦਾ ਕਿ ਮੇਰਾ ਬੱਚਾ ਨਸ਼ਿਆਂ ਤੋਂ ਬਚੇ, ਤੇ ਨਸ਼ਿਆਂ ਤੋਂ ਬਚਾਉਣ ਦੇ ਲਈ ਇੱਕੋ ਇੱਕ ਰਾਹ ਗੁਰੂ ਦਾ ਰਾਹ ਹੈਗਾ।
ਅਸੀਂ ਧੰਨਵਾਦ ਕਰਦੇ ਹਾਂ ਜਦੋਂ ਇਹੋ ਜਿਹੇ ਬੱਚੇ ਸਾਨੂੰ ਮਿਲਦੇ ਆ ਨਾ ਕਿਤੇ, ਮੈਂ ਗੱਡੀ ਰੋਕ ਲੈਣਾ ਹੁੰਨਾ, ਮੈਂ ਉਹਨੂੰ ਪੁੱਛਦਾ ਹੁੰਨਾ, ਕਾਕਾ ਤੂੰ ਕਿਹਦਾ ਪੁੱਤ ਆ, ਸ਼ਾਬਾਸ਼ ਏ ਤੂੰ ਦਸਤਾਰ ਸਜਾਈ ਆ, ਸ਼ਾਬਾਸ਼ ਏ ਤੂੰ ਕੇਸ ਰੱਖੇ ਆ। ਤੇ ਜਿਹਨੇ ਅੰਮ੍ਰਿਤ ਛਕਿਆ ਹੋਵੇ ਇਸ ਉਮਰ 'ਚ, ਅਸੀਂ ਉਹਨੂੰ, ਮੈਂ ਕੁਦਰਤ ਅੱਗੇ ਪਿੱਛੇ ਵੇਖਿਓ, ਮੈਂ ਉਸ ਬੱਚੇ ਨੂੰ ਸ਼ਾਬਾਸ਼ ਦੇ ਕੇ ਜਾਂਦਾ ਹੁੰਦਾ ਕਿ ਉਹਦਾ ਹੌਸਲਾ ਵਧੇ। ਪਰ ਅੱਜ ਸਰਕਾਰਾਂ ਚਾਹੁੰਦੀਆਂ ਕਿ ਸਾਡੇ ਸਿਰਾਂ ਤੇ ਦਸਤਾਰਾਂ ਨਾ ਹੋਣ। ਉਹ ਜਦੋਂ ਉਸ ਬੱਚੇ ਨੂੰ ਹਟਾਇਆ ਗਿਆ ਤੇ ਉਹਨੇ ਜਾ ਕੇ ਆਪਣੇ ਘਰੇ ਗੱਲ ਕੀਤੀ, ਆਪਣੇ ਪਰਿਵਾਰ, ਆਪਣੇ ਪਿਤਾ, ਆਪਣੀ ਮਾਤਾ ਨੂੰ ਨਾਲ ਲੈ ਕੇ ਗੁਰੂ ਘਰੇ ਆਇਆ। ਇੱਥੇ ਗੁਰੂ ਘਰ ਦੇ ਪ੍ਰਧਾਨ ਤੇ ਸਰਪੰਚ ਸਾਹਿਬ ਨਾਲ ਉਹਨਾਂ ਦੀ ਤਲਖ ਕਲਾਮੀ ਹੋਈ ਕਿਸੇ ਗੱਲ ਤੋਂ, ਇਸੇ ਗੱਲ ਤੋਂ ਹੀ ਕਿਉਂ ਹਟਾਇਆ ਗਿਆ। ਤੇ ਉਹ ਸਰਪੰਚ ਸਾਹਿਬ ਨਾਲ ਤਲਖ ਕਲਾਮੀ ਵਿੱਚ ਉਹ ਬੱਚੇ ਦੇ ਪਿਓ ਦੀ ਉਹਨਾਂ ਦੀ ਦਸਤਾਰ ਲਹਿ ਗਈ। ਜਿਹੜੀ ਦਸਤਾਰ ਦੇਖੋ, ਸਾਬਤ ਸੂਰਤ ਦਸਤਾਰ ਸਿਰਾ। ਸਾਨੂੰ ਗੁਰੂ ਨੇ ਦਸਤਾਰਾਂ ਤਾਂ ਸਾਡੇ ਸਿੱਖਾਂ ਨੇ ਉਦੋਂ ਨਹੀਂ ਲਹਿਣ ਦਿੱਤੀਆਂ ਜਦੋਂ ਖੋਪੜ ਲਵਾ ਲਏ। ਦਸਤਾਰਾਂ ਦੀ ਖਾਤਰ ਸਾਡੇ ਸਿੱਖਾਂ ਨੇ ਬੰਦ-ਬੰਦ ਕਟਵਾ ਲਏ, ਖੋਪੜੀਆਂ ਲਵਾ ਲੀਆਂ, ਚਰਖੜੀਆਂ ਤੇ ਚੜ੍ਹ ਗਏ, ਪਰ ਇਹ ਇਹ ਸਿੱਖੀ ਪਾਲਣ ਖਾਤਰ ਹੀ ਉਹਨਾਂ ਨੇ ਸਾਰਾ ਕੁਝ ਪਾਲਿਆ। ਤੇ ਜਦੋਂ ਉਹ ਬੱਚੇ ਦੀ ਦਸਤਾਰ ਲੱਥੀ, ਉਹ ਮਸਲਾ ਸਾਹਮਣੇ ਆਇਆ ਤੇ ਫਿਰ ਉਹ ਕੰਮ ਇਹ ਆਪਸ ਵਿੱਚ ਗਰਮਾਇਆ ਤੇ ਇਹਨਾਂ ਨੇ ਸਵੇਰੇ ਕਿਤੇ ਥਾਣੇ ਜਾ ਕੇ, ਚੌਂਕੀ 'ਚ ਜਾ ਕੇ ਦਰਖਾਸਤ ਦੇਣ ਦੀ ਕੋਸ਼ਿਸ਼ ਕੀਤੀ, ਜਿਹੜੀ ਨਹੀਂ ਲਿਖੀ ਗਈ ਇਹਨਾਂ ਦੀ। ਬਾਅਦ 'ਚ ਫਿਰ ਸਾਡੀ ਜਥੇਬੰਦੀ ਵਾਰਸ ਪੰਜਾਬ ਬਾਈ ਦੀਪ ਸਿੱਧੂ, ਉਹਦੇ ਕੋਲੇ ਆ ਕੇ ਇਹਨਾਂ ਨੇ ਸਾਨੂੰ ਫੋਨ ਕਾਲ ਰਾਹੀਂ ਇਹ ਕਿਹਾ ਕਿ ਸਾਡੀ ਗੱਲ ਸੁਣਵਾਈ ਨਹੀਂ ਕਿਤੇ ਹੋ ਰਹੀਗੀ। ਤੇ ਜਦੋਂ ਗੱਲ ਦਸਤਾਰ ਦੀ ਹੋਵੇ, ਗੱਲ ਕਕਾਰਾਂ ਦੀ ਹੋਵੇ, ਗੱਲ ਧਾਰਮਿਕ ਚਿੰਨ੍ਹਾਂ ਦੀ ਹੋਵੇ, ਤੇ ਸਾਡੀ ਜਥੇਬੰਦੀ ਤਾਂ ਪਹਿਲ ਦੇ ਆਧਾਰ ਦੇ ਉੱਤੇ ਇਹਨਾਂ ਕੰਮਾਂ ਦੇ ਉੱਤੇ ਲੜਾਈ ਲੜਦੀ ਆ ਰਹੀ ਆ। ਤੇ ਅਸੀਂ ਆ ਕੇ ਜਦੋਂ ਸਾਰੀ ਗੱਲ ਸੁਣੀ, ਇੱਥੇ ਦੂਜੀ ਧਿਰ ਨੂੰ ਵੀ ਸੱਦਿਆ, ਸਰਪੰਚ ਸਾਹਿਬ ਆਏ, ਪ੍ਰਧਾਨ ਸਾਹਿਬ ਆਏ, ਤੇ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਦੇਖੋ, ਮੈਂ ਇੱਕ ਇਹ ਵੀ ਕਹੂੰਗਾ, ਸਰਪੰਚ ਸਾਹਿਬ ਦਾ, ਪ੍ਰਧਾਨ ਸਾਹਿਬ ਦਾ, ਸੰਗਤਾਂ ਦਾ ਧੰਨਵਾਦ। ਜਿਹੜੀ ਗੱਲ ਅਸੀਂ ਨਿੱਕੀ ਨਿੱਕੀ ਥਾਣਿਆਂ 'ਚ ਲੈ ਜਾਂਦੇ ਆ, ਉਹ ਅਸੀਂ ਗੁਰੂ ਦੀ ਹਜ਼ੂਰੀ 'ਚ ਜਿਹੜੀ ਇੱਥੇ ਨਿਬੜਨੀ ਚਾਹੀਦੀ। ਸਰਕਾਰੇ ਖਾਲਸਾ ਹੈ ਸਾਡੀ ਇਹ। ਦੇਖੋ ਅੱਜ ਹੜ੍ਹ ਆਇਆ ਹਨਾ, ਸਰਕਾਰਾਂ ਫੇਲ ਹੋ ਗਈਆਂ, ਪੰਜਾਬ ਸਰਕਾਰ ਕਿਤੇ ਲੱਭੀ ਨਹੀਂ ਉੱਥੇ, ਮੈਂ ਵੀਹ ਦਿਨ ਉੱਥੇ ਰਿਹਾ ਲਗਾਤਾਰ, ਸੈਂਟਰ ਸਰਕਾਰ ਨਹੀਂ ਕਿਤੇ ਲੱਭੀ, ਪਰ ਸਰਕਾਰੇ ਖਾਲਸਾ ਨੇ ਉੱਥੇ ਜਾ ਕੇ ਲੰਗਰ ਲਾਤੇ, ਚਾਰਾ ਕੀ, ਤੂੜੀ ਕੀ, ਲੰਗਰ ਕੀ, ਹਰ ਚੀਜ਼ਾਂ ਉਹਨਾਂ ਨੂੰ ਮੁਹੱਈਆ ਕਰਾਤੀਆਂ। ਇਹ ਆ ਗੁਰੂ ਦੀ ਸਰਕਾਰ, ਜਿਹੜੀ ਵੱਡੀ ਸਰਕਾਰ ਆ, ਤੇ ਉਹ ਸਰਕਾਰੇ ਖਾਲਸਾ ਦੇ ਦਰਬਾਰ ਵਿੱਚ ਸਾਡੇ ਮਸਲੇ ਹੱਲ ਹੋਣੇ ਚਾਹੀਦੇ, ਜਿਹੜਾ ਅੱਜ ਹੋਇਆ ਇੱਥੇ। ਉਹ ਸਰਪੰਚ ਸਾਹਿਬ ਹੋਰਾਂ ਨੇ ਜੋ ਉਹਨਾਂ ਤੋਂ ਦਸਤਾਰ ਲੱਥੀ, ਉਹਦੇ ਲਈ ਉਹਨਾਂ ਨੇ ਸੌਰੀ ਫੀਲ ਕੀਤੀ, ਸੰਗਤ ਦੇ ਸਾਹਮਣੇ ਗੁਰੂ ਤੋਂ ਮਾਫੀ ਮੰਗੀ ਔਰ ਪ੍ਰਧਾਨ ਸਾਹਿਬ ਨੇ ਵੀ ਮਾਫੀ ਮੰਗੀ। ਫਿਰ ਸਰਪੰਚ ਸਾਹਿਬ ਦੀ ਲੜਕੀ ਨੂੰ, ਜਿਸ ਲੜਕੇ ਦੀ ਦਸਤਾਰ ਲੱਥੀ ਸੀ ਉਹਦੇ ਪਿਓ ਨੇ ਅਪਸ਼ਬਦ ਬੋਲੇ ਸੀ ਚਮਕੌਰ ਸਿੰਘ, ਉਹਨੇ ਵੀ ਮਾਫੀ ਮੰਗੀ ਤੇ ਗੁਰੂ ਦੀ ਹਜ਼ੂਰੀ 'ਚ ਬੈਠ ਕੇ ਦੋਵਾਂ ਧਿਰਾਂ ਨੇ ਸੰਗਤ ਤੋਂ ਤੇ ਗੁਰੂ ਤੋਂ ਮਾਫੀ ਮੰਗ ਕੇ ਇਹ ਫੈਸਲਾ ਜਿਹੜਾ ਅੱਜ ਕੀਤਾ ਗਿਆ ਜੀ।
ਬਿਲਕੁਲ ਜੀ, ਜਿਹੜਾ ਹੈਗਾ ਖਾਲਸਾ ਸਰਕਾਰ ਦਾ ਜਿਹੜਾ ਇੱਕ ਬੁਲੰਦ ਜਿਹੜਾ ਪਰਚਮ ਸੀਗਾ, ਕਿਸੇ ਵੇਲੇ ਜਿਹੜਾ ਹੈਗਾ ਖਾਲਸੇ ਦਾ ਰਾਜ ਚੱਲਦਾ ਸੀਗਾ ਤੇ ਖਾਲਸੇ ਦਾ ਰਾਜ ਚੱਲਦਾ ਸੀਗਾ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਦੇ ਵਿੱਚ। ਇਹ ਫੈਸਲਾ ਉੱਤਮ ਹੋਇਆ। ਉੱਤਮ ਫੈਸਲੇ ਦੇ ਵਿੱਚ ਦਵਿੰਦਰ ਸਿੰਘ ਹਰੀਏ ਵਾਲੇ ਹੋਰਾਂ ਦੀ ਜਿਹੜੀ ਭੂਮਿਕਾ ਜਿਹੜੀ ਹੈਗੀ ਅਹਿਮ ਰਹੀ। ਨਾਲ ਦੀ ਨਾਲ ਜਿਹੜਾ ਸੈਟੀਸਫਾਈ ਕਰਵਾਇਆ ਗਿਆ, ਉਹਨਾਂ ਲੋਕਾਂ ਨੇ ਜਿਨ੍ਹਾਂ ਤੋਂ ਗਲਤੀ ਹੋਈ ਸੀ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਦੇ ਵਿੱਚ ਖਿਮਾ ਜਾਚਨਾ ਵੀ ਕੀਤੀ ਆ ਤੇ ਉਹ ਬੱਚਿਆਂ ਨੂੰ ਵੀ ਜਿਹੜਾ ਸੈਟੀਸਫਾਈ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਪਰੰਤੂ ਉਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਜਿਹੜਾ ਹੈਗਾ ਉਹਨੇ ਸੈਟੀਸਫਾਈ ਨਹੀਂ, ਜਿਹੜੀ ਸਜ਼ਾ ਜਿਹਨੂੰ ਬਣਦੀ ਸੀਗੀ ਮਿਲਣੀ ਚਾਹੀਦੀ ਸੀ। ਦਵਿੰਦਰ ਜੀ, ਕੀ ਕਹੋਗੇ ਇਸ ਗੱਲ ਤੇ?
ਦੇਖੋ, ਮੈਂ ਕਹੂੰਗਾ ਸੰਗਤ ਸਭ ਤੋਂ ਵੱਡੀ ਹੁੰਦੀ ਆ।
ਜੀ।
ਗੁਰੂ ਨੇ ਵੀ ਕਿਹਾ ਸੀ ਕਿ ਸੰਗਤ ਇੱਕੀ ਵਿਸਵੇ ਆ, ਗੁਰੂ ਵੀਹ ਵਿਸਵੇ, ਸੰਗਤ ਇੱਕੀ ਵਿਸਵੇ ਆ।
ਹੂੰ ਜੀ।
ਤੇ ਜਿਹੜੇ ਗਲਤੀ ਕਰਨ ਵਾਲਾ ਬੰਦਾ ਗੁਰੂ ਦੇ ਸਾਹਮਣੇ ਸੰਗਤ ਵਿੱਚ ਖੜ ਕੇ ਮਾਫੀ ਮੰਗ ਲਵੇ, ਇਦੋਂ ਵੱਡੀ ਸਜ਼ਾ ਮੈਨੂੰ ਨਹੀਂ ਲੱਗਦਾ। ਫਿਰ ਤਾਂ ਅਸੀਂ ਜਾਣ ਬੁੱਝ ਕੇ ਆਪਦੇ ਕੇਸਾਂ ਨੂੰ ਉਹਨਾਂ ਖਾਕੀ ਵਰਦੀਆਂ ਵਾਲਿਆਂ ਕੋਲੇ ਲਿਜਾ ਕੇ ਉੱਥੋਂ ਕੋਈ ਵੱਡੀ ਐਡੀ ਜਿਹੜੀ ਮੈਂ ਕਹਿੰਦਾ ਸੰਗਤ ਵਿੱਚ ਮਾਫੀ ਮੰਗ ਕੇ ਬੰਦੇ ਨੂੰ ਸਜ਼ਾ ਮਿਲਦੀ ਆ ਨਾ, ਉੱਥੋਂ ਸਜ਼ਾ ਨਹੀਂ ਉਹ ਮਿਲਦੀ ਹੁੰਦੀ। ਮੈਂ ਇਹ ਕਹੂੰਗਾ ਉਹ ਬੱਚੇ ਆ, ਉਹਨਾਂ ਨੂੰ ਇਹ ਨਹੀਂ ਪਤਾ। ਦੇਖੋ, ਇਹ ਪਹਿਲੀ ਗੱਲ ਤਾਂ ਸਾਡੇ ਪਿੰਡਾਂ ਦੇ ਫੈਸਲੇ ਗੁਰਦੁਆਰਿਆਂ 'ਚ ਹੀ ਹੋਣੇ ਚਾਹੀਦੇ ਆ। ਗੁਰਦੁਆਰੇ 'ਚ ਨਾ ਤੇ ਕੋਈ ਪਾਰਟੀਬਾਜ਼ੀ ਆ, ਨਾ ਇਹ ਕਾਂਗਰਸ ਦਾ, ਨਾ ਇਹ ਅਕਾਲੀਆਂ ਦਾ, ਨਾ ਇਹ ਬੀਜੇਪੀ ਵਾਲਿਆਂ ਦਾ, ਨਾ ਇਹ ਆਮ ਪਾਰਟੀ ਦਾ, ਇਹ ਸਭ ਦਾ ਸਾਂਝਾ ਹੈ। ਸਮਰੱਥ ਗੁਰੂ ਆ, ਸਾਰੀ ਦੁਨੀਆ ਦੀ ਸਰਕਾਰ ਨੂੰ ਚਲਾਉਂਦਾ ਇਹ। ਤੇ ਇਸ ਕਰਕੇ ਇੱਥੇ ਹੋਇਆ ਫੈਸਲਾ ਮੈਂ ਇਹ ਕਹੂੰ ਸਾਰਿਆਂ ਨੂੰ ਪ੍ਰਵਾਨ ਕਰਨਾ ਚਾਹੀਦਾ।
ਬਿਲਕੁਲ ਜੀ, ਜਿਹੜਾ ਫੈਸਲਾ ਹੋਇਆ ਅੱਜ ਇੱਕ ਵਜ਼ੀਰ ਗੁਰੂ ਗ੍ਰੰਥ ਸਾਹਿਬ ਦੇ ਸੇਵਾਦਾਰ ਦੀ ਬੇਅਦਬੀ ਦਾ, ਉਹਨੂੰ ਜਿਹੜਾ ਹੈਗਾ ਨਿਬੇੜ ਦਿੱਤਾ ਗਿਆ ਤੇ ਉਹਨਾਂ ਸਾਰੇ ਲੋਕਾਂ ਨੂੰ ਇਹ ਕਬੂਲ ਹੋਣਾ ਚਾਹੀਦਾ। ਬੇਸ਼ੱਕ ਜਿਹੜਾ ਹੈਗਾ ਮੀਡੀਆ ਨੇ ਇਸ ਮਾਮਲੇ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ, ਪਰੰਤੂ ਸਿੱਖ ਭਾਵਨਾ ਨੂੰ ਲੈ ਕੇ ਜਦੋਂ ਇਹ ਗੱਲਾਂ ਜਿਹੜੀਆਂ ਹੈਗਾ ਇੰਟਰਨੈਸ਼ਨਲ ਪੱਧਰ ਤੇ ਜਾਂਦੀਆਂ ਤੇ ਉੱਥੇ ਸਿੱਖਾਂ ਦੀ ਉਹੀ ਬੇਇੱਜ਼ਤੀ ਹੁੰਦੀ ਆ। ਪਰੰਤੂ ਬਹੁਤ ਸਾਰੀਆਂ ਸਾਨੂੰ ਸਿੱਖਿਆਵਾਂ ਵੀ ਮਿਲਦੀਆਂ ਇਸ ਗੱਲਾਂ ਤੋਂ, ਕਿਉਂਕਿ ਅੱਗੇ ਤੋਂ ਅਸੀਂ ਕੋਈ ਗਲਤੀ ਨਾ ਕਰੀਏ ਤੇ ਆਪਣੇ ਜਿਹੜਾ ਹੈਗਾ ਧਰਮ ਦੇ ਵਿੱਚ ਪਰਪੱਕ ਰਹਿ ਕੇ ਉਹਦੇ ਸੇਵਾਦਾਰਾਂ ਦਾ ਵੀ ਸਤਿਕਾਰ ਕਰੀਏ। ਬਹੁਤ ਬਹੁਤ ਧੰਨਵਾਦ ਜੀ।